ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਹਰ ਪਲ ਦਾ ਸ਼ੁਕਰਾਨਾ ਗੁਰੂ ਜੀ, ਜੋ ਦਿੱਤਾ ਉਸ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਦਾ ਵੀ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਗੁਰੂ ਪਿਤਾ ਜੀ ਦੇ ਵਚਨ ਜਾਂ ਹੁਕਮ 105 ਵਚਨ, ਜਿਨ੍ਹਾਂ ਦੇ ਵਿੱਚੋਂ 1 ਤੋਂ 50 ਵਚਨ ਗੁਰੂ ਜੀ ਦੇ ਅਸੀਂ ਹੁਣ ਤੱਕ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ। ਅੱਜ 51 ਤੋਂ 60 ਦੇ ਵਚਨ ਆਪਾਂ ਸੁਣਾਂਗੇ ਕਿ ਗੁਰੂ ਜੀ ਸਾਨੂੰ ਕੀ ਮਾਰਗਦਰਸ਼ਨ ਕਰਕੇ ਗਏ ਹਨ। ਗੁਰੂ ਜੀ ਦੇ ਵਚਨ ਅੱਜ ਵੀ ਸਾਨੂੰ ਮਾਰਗਦਰਸ਼ਨ ਦਿੰਦੇ ਹਨ ਤੇ ਅੱਗੇ ਆਉਣ ਵਾਲੇ ਹਰ ਸਮੇਂ 'ਚ ਉਹ ਸਾਡਾ ਮਾਰਗਦਰਸ਼ਨ ਕਰਨਗੇ। 51ਵਾਂ ਵਚਨ ਗੁਰੂ ਜੀ, ਇਨਸਾਨ ਕਿਸ ਕੰਮ ਦਾ? ਜਾਨਵਰ ਤਾਂ ਮਰ ਕੇ ਵੀ ਕੰਮ ਆਉਂਦੇ ਨੇ, ਚਮੜੇ ਦੇ ਬੈਗ, ਜੁੱਤੇ, ਬੈਲਟ ਖਾਣ ਦੇ ਕੰਮ ਵੀ ਆਉਂਦੇ ਨੇ, ਲੇਕਿਨ ਇਨਸਾਨ ਤੇ ਮਰ ਕੇ ਕਿਸੇ ਕੰਮ ਦਾ ਨਹੀਂ, ਜੀਂਦੇ ਜੀ ਸਿਰਫ ਪਾਠ ਕਰ ਸਕਦਾ ਵੇ। ਗੁਰੂ ਜੀ ਕਹਿੰਦੇ ਹਨ ਕਿ ਜਾਨਵਰ ਕਿੰਨੇ ਕੰਮ ਕਰਦੇ ਆ, ਮਰਨ ਤੋਂ ਬਾਅਦ ਵੀ ਉਹਨਾਂ ਦੀ ਖਾਲ ਨਾਲ ਚਮੜਿਆਂ ਦੇ ਬੈਗ, ਜੁੱਤੇ, ਬੈਲਟ ਆਦਿ ਸਭ ਕੁਝ ਬਣਦੇ ਆ। ਇੱਥੇ ਤੱਕ ਕਿ ਮਰਨ ਦੇ ਬਾਅਦ ਉਹਨਾਂ ਨੂੰ ਖਾ ਵੀ ਲੈਂਦੇ ਆ, ਪਰ ਇਨਸਾਨ ਤਾਂ ਮਰਨ ਦੇ ਬਾਅਦ ਕਿਸੇ ਕੰਮ ਦਾ ਨਹੀਂ ਹੈਗਾ। ਇਸ ਲਈ ਇਨਸਾਨ ਨੂੰ ਆਪਣੇ ਜਿੰਦੇ ਜੀ ਸਿਰਫ ਪਾਠ ਕਰਕੇ ਆਪਣਾ ਜਨਮ ਸਵਾਰ ਸਕਦਾ ਹੈ। 52ਵਾਂ ਵਚਨ ਗੁਰੂ ਜੀ, ਗੁਰੂ ਜੀ ਦੇ ਅਨੁਸਾਰ ਗੁਰੂ ਜੀ ਦੇ ਵਚਨ ਯਾਦ ਕਰਨਾ ਵੀ ਸੰਗਤ ਕਰਨਾ ਹੀ ਹੁੰਦਾ ਹੈ। ਆਪਣੇ ਵਿਅਕਤੀਗਤ ਜਿਹੜਾ ਕੋਈ ਅਨੁਭਵ ਹੈ ਜਾਂ ਆਸ਼ੀਰਵਾਦ ਹੈ ਜੋ ਸਾਨੂੰ ਗੁਰੂ ਜੀ ਤੋਂ ਮਿਲਿਆ ਹੈ, ਉਹਦੇ ਬਾਰੇ ਚ ਸਾਨੂੰ ਸਭ ਨੂੰ ਦੱਸਣਾ ਵੀ ਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੀ ਹੁੰਦਾ ਹੈ। ਅਕਸਰ ਗੁਰੂ ਜੀ ਕਹਿੰਦੇ ਹਨ ਕਿ ਜਿੰਨੇ ਵੀ ਕਲਿਆਣ ਕੀਤੇ ਹੈ, ਸਾਰਿਆਂ ਨੂੰ ਦੱਸੋ। ਜੈ ਗੁਰੂ ਜੀ। 53ਵਾਂ ਵਚਨ, ਜੇ ਮੈਂ ਇੱਕ ਵੀ ਬੰਦਾ ਰੱਬ ਪਾਸੇ ਪਾ ਦਿੱਤਾ, ਮੇਰਾ ਕੰਮ ਹੋ ਗਿਆ। ਗੁਰੂ ਜੀ ਕਹਿੰਦੇ ਹਨ, ਜੇ ਮੈਂ ਸਿਰਫ ਇੱਕ ਇਨਸਾਨ ਨੂੰ ਵੀ ਭਗਵਾਨ ਤੱਕ ਪਹੁੰਚਾਉਣ ਦੇ ਰਸਤੇ ਤੇ ਪਾ ਦੇਵਾਂ, ਤਾਂ ਮੇਰਾ ਕੰਮ ਹੋ ਗਿਆ ਸਮਝੋ। ਉਹਨੇ ਆਪਣੇ ਆਪ ਹੀ ਸਭ ਨੂੰ ਇਸ ਮਾਰਗਦਰਸ਼ਨ ਤੇ ਚਲਾਈ ਚੱਲਣਾ ਹੈ। ਜੈ ਗੁਰੂ ਜੀ। 54ਵਾਂ ਵਚਨ, ਜੇ ਕਰਮ ਚੰਗੇ ਨੇ, ਸਭ ਕੁਛ ਲਵੋ, ਕੋਈ ਮਨਾਹੀ ਨਹੀਂ ਹੈ। ਗੁਰੂ ਜੀ ਕਹਿੰਦੇ ਹਨ, ਜੇ ਤੁਹਾਡੇ ਕੰਮ ਚੰਗੇ ਹੈ, ਤੇ ਦੁਨੀਆ ਦੇ ਸਭ ਸੁੱਖ ਗੁਰੂ ਜੀ ਤੁਹਾਡੀ ਝੋਲੀ 'ਚ ਪਾ ਦੇਣਗੇ। ਜੈ ਗੁਰੂ ਜੀ। 55ਵਾਂ ਵਚਨ, ਕਦੇ ਵੀ ਮੰਨਤਾਂ ਨਹੀਂ ਮੰਗਣੀਆਂ। ਗੁਰੂ ਜੀ ਕਹਿੰਦੇ ਆ, ਕਦੀ ਵੀ ਆਪਣਾ ਬੁਰਾ ਨਹੀਂ ਮੰਗਣਾ ਚਾਹੀਦਾ। ਗੁਰੂ ਜੀ ਦੇ ਨਾਲ ਕੋਈ ਕ੍ਰੈ ਵਿਕਰੈ ਨਹੀਂ ਚੱਲਦਾ। ਯਾਨੀ ਕਿ ਜੇ ਤੁਸੀਂ ਮੈਨੂੰ ਇਹ ਦਓਗੇ ਤਾਂ ਮੈਂ ਇੰਨੇ ਦਾ ਪ੍ਰਸ਼ਾਦ ਚੜਾਵਾਂਗਾ, ਅਸੀਂ ਆਪਣੇ ਪਰਮ ਪਿਤਾ ਪਰਮੇਸ਼ਵਰ ਨੂੰ ਕੁਝ ਨਹੀਂ ਦੇ ਸਕਦੇ। ਜੇ ਅਸੀਂ ਉਹਨਾਂ ਦੀ ਸੇਵਾ ਵੀ ਕਰਦੇ ਹਾਂ ਤੇ ਉਹ ਵੀ ਆਪਣੀ ਹੀ ਮਦਦ ਕਰ ਰਹੇ ਹਾਂ, ਨਾ ਕਿ ਗੁਰੂ ਜੀ ਦੀ। ਜੈ ਗੁਰੂ ਜੀ। 56ਵਾਂ ਵਚਨ। ਇੱਕ ਵਾਰ ਇੱਕ ਛੋਟੇ ਪਾਠੀ ਗੁਰਦੁਆਰੇ ਦੇ ਵਿੱਚ ਗ੍ਰੰਥ ਸਾਹਿਬ ਦਾ ਪਾਠ ਕਰਨ ਵਾਲੇ ਗੁਰੂ ਜੀ ਨੂੰ ਕਿਹਾ ਸੀ ਕਿ ਉਹਦੀ ਜ਼ਿੰਦਗੀ 'ਚ ਕੁਛ ਵੀ ਠੀਕ ਨਹੀਂ ਆ, ਪੈਸੇ ਨਹੀਂ ਆ। ਤੇ ਗੁਰੂ ਜੀ ਨੇ ਜਵਾਬ ਦਿੱਤਾ, ਜਦ ਲੋਕਾਂ ਦੇ ਪਾਠ ਪੜ੍ਹਦਾ ਹੈ, ਕਿੰਨੇ ਸਫ਼ੇ ਪਲਟ ਜਾਂਦਾ ਹੈ? ਕਹਿਣ ਦਾ ਮਤਲਬ ਕਿ ਜਦੋਂ ਲੋਕਾਂ ਲਈ ਪਾਠ ਪੜ੍ਹਦਾ ਆ ਤਾਂ ਕਿੰਨੇ ਪੰਨੇ ਬਿਨਾਂ ਪੜ੍ਹੇ ਪਲਟਦਾ ਹੈ। ਜਿਹੜੇ ਪਾਠੀ ਆ, ਉਹ ਲੋਕਾਂ ਲਈ ਪਾਠ ਪੜ੍ਹਦਾ ਤਾਂ ਸੀ, ਤਾਂ ਵਿੱਚ ਕਈ ਪੰਨੇ ਬਿਨਾਂ ਪੜ੍ਹੇ ਵੀ ਪਲਟ ਜਾਂਦਾ ਸੀ। ਫਿਰ ਗੁਰੂ ਜੀ ਨੇ ਸਾਡੇ ਵੱਲ ਦੇਖਿਆ, ਯਾਨੀ ਸੰਗਤ ਜੀ ਵੱਲ ਦੇਖਿਆ ਤੇ ਕਿਹਾ, ਆਪੇ ਪਾਠ ਕੀਤਾ ਕਰੋ, ਯਾਨੀ ਕਿ ਪਾਠ ਜਿਹੜਾ ਆਪਣੇ ਆਪ ਕਰਨਾ ਚਾਹੀਦਾ ਹੈ, ਕਿਸੇ ਦੂਸਰੇ ਦੇ ਉੱਤੇ ਨਿਰਭਰ ਨਹੀਂ ਰਹਿਣਾ ਚਾਹੀਦਾ। ਇਹ ਬਹੁਤ ਵੱਡਾ ਮਾਰਗਦਰਸ਼ਨ ਹੈ ਸੰਗਤ ਜੀ, ਸਭ ਲਈ ਤੇ ਸਾਡੇ ਲਈ। ਜੈ ਗੁਰੂ ਜੀ। 57ਵਾਂ ਵਚਨ। ਲੋਕੀ ਪੁੱਤਰ ਮੰਗਦੇ ਨੇ, ਜੇ ਮੈਂਟਲੀ ਰਿਟਾਰਡਡ ਪੈਦਾ ਹੋ ਜਾਵੇ ਤਾਂ? ਗੁਰੂ ਜੀ ਕਹਿੰਦੇ, ਲੋਕ ਮੁੰਡਾ ਤਾਂ ਮੰਗ ਲੈਂਦੇ ਆ, ਪਰ ਜੇ ਉਹ ਮਾਨਸਿਕ ਰੂਪ ਨਾਲ ਸਹੀ ਨਾ ਹੋਵੇ, ਫਿਰ ਕੀ ਕਰੋਗੇ? ਇਸ ਲਈ ਜੋ ਕੁਦਰਤ ਨੇ ਦੇਣਾ ਹੈ, ਉਹੀ ਦੇਣਾ ਹੈ। ਕਦੀ ਵੀ ਇੱਦਾਂ ਦੀਆਂ ਚੀਜ਼ਾਂ ਨਹੀਂ ਮੰਗਣੀਆਂ ਚਾਹੀਦੀਆਂ ਜੋ ਸਾਡੇ ਹੱਥ ਵੱਸ ਨਹੀਂ ਹੈਗੀਆਂ। ਕੁੜੀ ਮੁੰਡਾ ਸਭ ਇੱਕ ਬਰਾਬਰ ਹਨ। ਜੈ ਗੁਰੂ ਜੀ। 58ਵਾਂ ਵਚਨ। ਜੇ ਗਰੀਬ ਨੂੰ ਖਾਣਾ ਦੇਣਾ ਹੈ ਤਾਂ ਪਾਰਟੀ ਤੋਂ ਪਹਿਲਾਂ ਉਹਦੇ ਵਾਸਤੇ ਕੱਢ ਕੇ ਰੱਖੋ, ਬਾਅਦ ਵਿੱਚ ਲੈਫਟ ਓਵਰ ਨਹੀਂ। ਗੁਰੂ ਜੀ ਕਹਿੰਦੇ, ਜੇ ਤੁਸੀਂ ਕਿਸੇ ਗਰੀਬ ਜਾਂ ਕੰਮ ਕਰਨ ਵਾਲੇ ਨੂੰ ਕੁਝ ਖਾਣ ਨੂੰ ਦੇਣਾ ਹੈ ਤਾਂ ਉਹਨੂੰ ਸ਼ੁਰੂ ਹੋਣ ਤੋਂ ਪਹਿਲਾਂ ਉਹਦੇ ਲਈ ਕੱਢ ਕੇ ਰੱਖ ਲਵੋ, ਨਾ ਕਿ ਬਾਅਦ 'ਚ ਬਚਿਆ ਜੂਠਾ ਉਸਨੂੰ ਦੇਣਾ ਹੈ। ਜੈ ਗੁਰੂ ਜੀ। 59 ਵਚਨ। ਜੇ ਭਿਖਾਰੀ ਨੂੰ ਕੁਝ ਨਹੀਂ ਦੇਣਾ ਤੇ ਕਦੀ ਵੀ ਦੁਤਕਾਰੋ ਨਾ, ਹੱਥ ਜੋੜ ਦਿੱਤਾ ਕਰੋ, ਕੀ ਪਤਾ ਕੌਣ ਕਿਹਦੇ ਭੇਸ ਵਿੱਚ ਆ ਜਾਵੇ। ਗੁਰੂ ਜੀ ਕਹਿੰਦੇ, ਜੇ ਕੋਈ ਭਿਖਾਰੀ ਤੁਹਾਡੇ ਤੋਂ ਕੁਝ ਮੰਗਦਾ ਹੈ ਤੇ ਤੁਸੀਂ ਉਹਨੂੰ ਕੁਝ ਨਹੀਂ ਦੇ ਪਾ ਰਹੇ ਤਾਂ ਹੱਥ ਜੋੜ ਲਓ, ਨਾ ਜਾਣੇ ਕਿਸ ਵੇਸ 'ਚ ਕੌਣ ਤੁਹਾਡੇ ਸਾਹਮਣੇ ਖੜਾ ਹੈ, ਕਦੋਂ ਤੁਹਾਡੇ ਕੋਲ ਰੱਬ ਆ ਕੇ ਖੜਾ ਹੋ ਜਾਵੇ। ਜੈ ਗੁਰੂ ਜੀ। 60 ਵਚਨ। ਘਰ ਵਿੱਚ ਮੂਰਤ ਨਾ ਰੱਖੋ। ਗੁਰੂ ਜੀ ਕਹਿੰਦੇ, ਆਪਣੇ ਘਰ 'ਚ ਕੋਈ ਵੀ ਮੂਰਤੀਆਂ ਨਾ ਰੱਖਿਆ ਕਰੋ, ਜਿਵੇਂ ਘੋੜਾ, ਪੰਛੀ, ਇਨਸਾਨ। ਇਹਨੂੰ ਪਾਣੀ 'ਚ ਬਹਾ ਦਿਓ। ਜੇ ਪਾਣੀ ਨਾ ਮਿਲੇ ਤਾਂ ਇਹਨੂੰ ਕਿਤੇ ਸੁੱਟ ਦਿਓ, ਪਰ ਇਹਨੂੰ ਘਰ 'ਚ ਨਾ ਰੱਖੋ। ਘਰ ਨੂੰ ਸਜਾਣਾ ਆ ਤਾਂ ਫੁੱਲਾਂ ਨਾਲ ਸਜਾਓ। ਜੈ ਗੁਰੂ ਜੀ। ਇਹ ਬਹੁਤ ਵੱਡਾ ਮਾਰਗਦਰਸ਼ਨ ਸੀ। ਜਿੰਨੇ ਵੀ ਵਚਨ ਗੁਰੂ ਪਿਤਾ ਜੀ ਕਹਿ ਕੇ ਗਏ ਹਨ, ਉਹ ਸਾਡਾ ਅੱਜ ਵੀ ਮਾਰਗਦਰਸ਼ਨ ਕਰਦੇ ਹਨ। ਸੰਗਤ ਜੀ, ਚੰਗਾ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਗੁਰੂ ਪਿਤਾ ਜੀ ਦੀ ਅਪਾਰ ਕਿਰਪਾ ਸਾਡੇ ਤੇ ਬਣੀ ਰਵੇ ਤੇ ਅਸੀਂ ਉਹਨਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਨਾਜ਼ਰ ਹਾਂ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਨਿਰੋਗੀ ਸਰੀਰ ਦਾ ਵਰਦਾਨ ਦਿਓ, ਸਿਹਤਮੰਦ ਜ਼ਿੰਦਗੀ ਦਿਓ ਗੁਰੂ ਪਿਤਾ ਜੀ। ਅਸੀਂ ਚੰਗੇ ਕਰਮ ਕਰੀਏ ਤੇ ਅੰਤਕਾਲ 'ਚ ਤੁਹਾਡੇ ਕੋਲ ਆਈਏ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।